ਪਿਆਰ ਕਦੇ ਨਹੀਂ ਮਰ ਸਕਦਾ। ਪਿਆਰ ਅਮਰ ਸੀ, ਅਮਰ ਹੈ ਤੇ ਅਮਰ ਹੀ ਰਹੇਗਾ। ਮਰੇਗਾ ਤੇ ਉਹ ਜਿਹੜਾ ਕੰਜਰ ਪਿਆਰ ਕਰੇਗਾ। ਕਈ ਲੋਕ ਨੱਕ 'ਚ ਉਂਗਲੀ ਮਾਰਨ ਤੋਂ ਬਾਅਦ ਉਂਗਲੀ ਨੂੰ ਇਦਾਂ ਵੇਖਣਗੇ ਜਿਵੇਂ ਨੱਕ 'ਚੋਂ ਹੀਰਾ ਨਿਕਲਿਆ ਹੁੰਦਾ। ਜ਼ਿੰਦਗੀ ਨਾ ਅੰਗਰੇਜ਼ੀ ਫਿਲਮ ਵਰਗੀ ਆ, ਚੱਲ ਰਹੀ ਆ ਪਰ ਪੱਲੇ ਨਹੀਂ ਕੁਝ ਪੈ ਰਿਹਾ। ਦੋਸਤੋ, ਜ਼ਿੰਦਗੀ 'ਚ ਧੱਕੇ ਤੇ ਗਰਮੀਆਂ ਵਿੱਚ ਪੱਖੇ ਜੇ ਚੱਲਦੇ ਰਹਿਣ ਤਾਂ ਹੀ ਬੰਦਾ ਹੋਸ਼ 'ਚ ਰਹਿੰਦਾ ਹੈ। ਇਹ ਬੰਦ ਨਹੀਂ ਹੋਣੇ ਚਾਹੀਦੇ ਕਦੀ ਵੀ।